ਸਤਿ ਸ਼੍ਰੀ ਅਕਾਲ ਦੋਸਤੋ, balwinder singh bajwa ਵੱਲੋਂ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਸਵਾਗਤ ਕਰਦੇ ਹਾਂ। ਦੁਨੀਆ ਦੇ ਵਿੱਚ ਜਿਹੜਾ ਵੀ ਇਨਸਾਨ ਆਉਂਦਾ ਹੈ, ਜਿਸ ਤਰ੍ਹਾਂ ਪਰਮਾਤਮਾ ਦੇ ਹੱਥ ਵਿੱਚ ਹੁੰਦਾ ਉਹੀ ਹੁੰਦਾ ਹੈ। ਜਿੰਨੀ ਉਹਨਾਂ ਨੇ ਜੀਵਨ ਜਿਹੜਾ ਹੁੰਦਾ ਹੈ ਦਿੰਦਾ ਹੈ, ਉਸ ਤੋਂ ਬਾਅਦ ਹਰ ਇੱਕ ਨੂੰ ਇੱਥੇ ਜਾਣਾ ਪੈਂਦਾ ਹੈ। ਪਰ ਕਈ ਇੱਥੇ ਆ ਕੇ ਦੁਨੀਆ ਦੇ ਵਿੱਚ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂ ਆਪਣੇ ਪਰਿਵਾਰਾਂ ਦੇ ਵਿੱਚ ਹੀ ਰਹਿ ਜਾਂਦੇ ਹਨ। ਪਰ ਕਈ ਜਦੋਂ ਦੁਨੀਆ ਦੇ ਵਿੱਚ ਆ ਕੇ ਇੱਕ ਕੌਮ ਦਾ, ਇੱਕ ਆਪਣਾ, ਇੱਕ ਪਿੰਡ ਦਾ, ਇੱਕ ਦੇਸ਼ ਦਾ ਆਪਣਾ ਨਾਮ ਚਮਕਾਉਂਦੇ ਹਨ, ਦੁਨੀਆ ਤੋਂ ਕੁਝ ਵੱਖਰਾ ਕਰਕੇ ਦਿਖਾਉਂਦੇ ਹਨ, ਤਾਂ ਉਹਨਾਂ ਦਾ ਇਸ ਦੁਨੀਆ ਤੋਂ ਜਦੋਂ ਜਾਂਦੇ ਹਨ ਤਾਂ ਜ਼ਰੂਰ ਲੋਕਾਂ ਦੇ ਦੁਨੀਆ ਭਰ ਵਿੱਚ ਬੈਠਿਆਂ ਜ਼ਰੂਰ ਉਹਨਾਂ ਨੂੰ ਯਾਦ ਕਰਦੇ ਹਨ ਅਤੇ ਅੱਖਾਂ ਦੇ ਵਿੱਚ ਉਹਨਾਂ ਦੇ ਜ਼ਰੂਰ ਹੰਝੂ ਲੈ ਕੇ ਆਉਂਦੇ ਹਨ। ਅੱਜ ਮੈਂ ਉਹਨਾਂ ਦੀ ਗੱਲ ਕਰ ਰਿਹਾ, ਸਾਡੇ ਮਹਾਨ ਬਾਪੂ ਜੀ, ਬਹੁਤ ਹੀ ਜਿਹਨਾਂ ਨੇ ਕਿ ਇੱਕ ਜ਼ਿੰਦਗੀ ਨੂੰ ਇਸ ਤਰ੍ਹਾਂ ਜੀ ਕੇ ਦਿਖਾਇਆ ਕਿ ਜ਼ਿੰਦਗੀ ਹਮੇਸ਼ਾ ਜਿੰਦਾ ਦਿਲੀ ਦਾ ਨਾਮ ਹੈ, ਜ਼ਿੰਦਗੀ ਚੜ੍ਹਦੀ ਕਲਾ ਵਿੱਚ ਨਾਮ ਹੈ, ਜਿਨ੍ਹਾਂ ਨੇ ਕਿ ਇੱਕ ਸੌ ਚੌਦਾਂ ਸਾਲ ਜਿਹੜੀ ਜੀਵਨ ਦੇ, ਕੋਈ ਬਿਮਾਰੀ ਨਹੀਂ, ਕੋਈ ਗੱਲ ਨਹੀਂ, ਕੋਈ ਇੱਦਾਂ ਦੀ ਨਹੀਂ, ਅਤੇ ਬੜੀਆਂ ਬੜੀਆਂ ਮੁਸੀਬਤਾਂ ਵੀ ਆਈਆਂ ਅਤੇ ਅਖੀਰ ਦੇ ਵਿੱਚ ਵੀ ਉਹ ਇੱਕ ਐਕਸੀਡੈਂਟ ਦੇ ਰਾਹੀਂ ਹੀ ਇਸ ਦੁਨੀਆ ਦੇ ਵਿੱਚੋਂ ਗਏ, ਜਿਨ੍ਹਾਂ ਨੇ ਮੌਤ ਨੂੰ ਲਾਗੇ ਨਹੀਂ ਲੱਗਣ ਦਿੱਤਾ ਕਿੰਨਾ ਸਮਾਂ, ਇਹ ਨਹੀਂ ਕੋਈ ਬਿਮਾਰੀ ਨੂੰ ਲਾਗੇ ਨਹੀਂ ਲੱਗਣ ਦਿੱਤਾ, ਕੋਈ ਹੈਵੀ ਨਹੀਂ ਹੋਣ ਦਿੱਤਾ ਆਪਣੇ ਦੇ ਨਾ ਕਿਸੇ ਮਾੜੀ ਸੋਚ ਨੂੰ, ਅਤੇ ਅਖੀਰਲੀ ਉਮਰ ਤੱਕ ਵੀ ਉਹ ਦੁਨੀਆ ਦੇ ਵਿੱਚ ਆਪਣੇ ਰਿਕਾਰਡ ਬਣਾਉਂਦੇ ਚਲੇ ਗਏ। fauja singh ji, ਅੱਜ ਉਹਨਾਂ ਦੇ ਬਾਰੇ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਮੈਂ ਤੁਹਾਡੇ ਨਾਲ ਜ਼ਰੂਰ ਪੰਜ ਸੱਤ ਮਿੰਟ ਉਹਨਾਂ ਦੀਆਂ ਜੀਵਨ ਦੀਆਂ ਗੱਲਾਂ ਕਰਾਂਗਾ ਕਿ ਉਹਨਾਂ ਨੂੰ ਆਪਾਂ ਅੱਜ ਸਾਰੇ ਰਲ ਕੇ ਸ਼ਰਧਾਂਜਲੀ ਦਈਏ। ਇੱਕ ਸਾਡੇ ਲਈ ਉਹਦੇ ਬੜੇ ਮਹਾਨ ਸਨ। fauja singh ਦਾ ਜਿਹੜਾ ਜਨਮ ਸੀ ਅਪ੍ਰੈਲ ਇੱਕ ਉੱਨੀ ਸੌ ਗਿਆਰਾਂ ਨੂੰ ਜਲੰਧਰ ਦੇ ਇੱਕ ਬਿਆ ਬਿਆਸ ਪਿੰਡ ਵਿੱਚ ਹੋਇਆ ਸੀ। ਉਹਨਾਂ ਉਹ ਚਾਰ ਭੈਣ ਭਰਾ ਸਨ। ਚਾਰ ਭੈਣ ਭਰਾਵਾਂ ਦੇ ਵਿੱਚੋਂ ਜਿਹੜੇ fauja singh ਸਨ, ਇਹ ਸਭ ਤੋਂ ਵੀਕ ਸਨ। ਪੰਜ ਸਾਲ ਦੀ ਇਹਨਾਂ ਦੀ ਉਮਰ ਹੋ ਗਈ ਸੀ। ਪੰਜ ਸਾਲ ਦੀ ਉਮਰ ਦੇ ਤੱਕ ਵੀ ਇਹ ਚ ਤੁਰਦੇ ਨਹੀਂ ਸਨ। ਜਿੱਦਾਂ ਬੱਚਾ ਪਹਿਲਾਂ ਰਿੜ੍ਹਨ ਲੱਗ ਪੈਂਦਾ, ਫਿਰ ਹੌਲੀ ਹੌਲੀ ਵਾਕਰ ਨਾਲ ਤੁਰਦਾ, ਫਿਰ ਚੱਲਦਾ। ਪੰਜ ਸਾਲ ਬਹੁਤ ਉਮਰ ਹੁੰਦੀ ਹੈ। ਪੰਜ ਸਾਲ ਤੱਕ ਬੱਚੇ ਤੁਰਨ ਲੱਗ ਪੈਂਦੇ, ਦੋ ਕੁ ਸਾਲਾਂ ਦੇ ਵਿੱਚ ਵਿੱਚ, ਸਾਲ ਡੇਢ ਦੇ। ਪੰਜ ਸਾਲ ਤੱਕ ਇਹ ਤੁਰਦਾ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਬੱਚਾ ਇਹਨੇ ਤੁਰਨਾ ਨਹੀਂ ਹੈ। ਪਰ ਇਹ ਜਿਹੜਾ ਬੱਚਾ ਇੱਕ ਨਾ ਤੁਰਨ ਵਾਲਾ ਜਿਹੜਾ ਸੀ, ਬਾਅਦ ਦੇ ਵਿੱਚ ਇੱਦਾਂ ਦਾ ਤੁਰਿਆ ਕਿ ਇਹ ਦੁਨੀਆ ਦੇ ਵਿੱਚ ਇੱਦਾਂ ਦਾ ਕੋਈ ਮੁੜ ਕੇ ਤੁਰ ਹੀ ਨਹੀਂ ਸਕਿਆ, ਜਿਹਨੇ ਵਰਲਡ ਦੇ ਵੀ ਰੈਕਡ ਬਣਾਏ। ਉਸ ਤੋਂ ਬਾਅਦ ਇਹ ਥੋੜ੍ਹੇ ਉੱਨੀ ਸੌ ਬਾਨਵੇਂ ਦੇ ਦਹਾਕੇ ਦੇ ਵਿੱਚ ਫਿਰ ਇੰਗਲੈਂਡ ਚਲੇ ਜਾਂਦੇ। ਉੱਥੇ ਇਹਨਾਂ ਦਾ ਬੇਟਾ ਜਿਹੜਾ ਇੱਕ ਇੰਗਲੈਂਡ ਰਹਿੰਦਾ ਸੀ, ਉਸ ਆਪਣੇ ਬੇਟੇ ਦੇ ਕੋਲ ਚਲੇ ਜਾਂਦੇ ਨੇ। ਸੋ ਉੱਥੇ ਜਾਣ ਤੋਂ ਬਾਅਦ ਉੱਨੀ ਸੌ ਤ੍ਰਿਆਨਵੇਂ ਦੀ ਗੱਲ ਏ, ਸਾਲ ਕੀ ਹੁੰਦਾ ਵੇ, ਇਹਨਾਂ ਦਾ ਜਿਹੜਾ ਬੇਟਾ ਹੈ ਉਹ ਵੀ ਰੱਬ ਨੂੰ ਪਿਆਰਾ ਹੋ ਜਾਂਦਾ। ਤਾਂ ਇੱਕ ਦਮ ਜਿਹੜਾ ਸੀ ਇਹਨਾਂ ਦੇ ਦੁੱਖਾਂ ਦਾ ਜਿਹੜਾ ਪਹਾੜ ਜਿਹੜਾ ਵੇ ਡਿੱਗ ਪੈਂਦਾ। ਪਰ fauja singh ji ਘਬਰਾਉਂਦੇ ਨਹੀਂ। ਥੋੜ੍ਹੇ ਸਮੇਂ ਬਾਅਦ ਆਪਣੇ ਆਪ ਨੂੰ ਕਾਇਮ ਕਰਕੇ ਆਪਣੇ ਨੂੰ ਹੌਸਲਾ ਦਿੰਦੇ ਹੋਏ ਫਿਰ ਕਹਿੰਦੇ ਹਨ ਕਿ ਜ਼ਿੰਦਗੀ ਤਾਂ ਜੀਣੀ ਪੈਣੀ ਹੈ, ਜ਼ਿੰਦਗਾ ਜ਼ਿੰਦਗੀ ਜਿੰਦਾ ਦਿਲੀ ਕਾ ਨਾਮ ਹੈ। ਪੋਜ਼ੀਟਿਵ ਸੋਚ ਵਾਲੇ ਸਨ। ਇੱਕ ਵਾਰੀ ਫਿਰ ਉੱਠਦੇ ਹਨ ਅਤੇ ਆਪਣੇ ਆਪ ਨੂੰ ਕਾਇਮ ਕਰਨ ਦੇ ਲਈ ਬਾਹਰ ਜਾ ਕੇ ਗਰਾਊਂਡ ਦੇ ਵਿੱਚ, ਪਾਰਕ ਦੇ ਵਿੱਚ ਦੌੜਨਾ ਸ਼ੁਰੂ ਕਰਦੇ ਹਨ। ਉਦੋਂ ਉਨਾਸੀ ਸਾਲ ਦੀ, ਸੈਵਨਟੀ ਨਾਈਨ ਈਅਰ ਓਲਡ, ਜਦੋਂ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਦੌੜਦਿਆਂ ਦੌੜਦਿਆਂ ਇਹਨਾਂ ਦਾ ਇੰਨਾ ਤਜਰਬਾ ਹੋ ਗਿਆ ਕਿ ਦੋ ਹਜ਼ਾਰ ਦੇ ਵਿੱਚ ਇਹਨਾਂ ਨੇ ਜਿਹੜੀ ਇੱਕ ਲੰਡਨ ਮੈਰਾਥਨ ਦੌੜ ਹੁੰਦੀ ਹੈ ਇੰਗਲੈਂਡ ਦੇ ਵਿੱਚ, ਉਸ ਦੇ ਵਿੱਚ ਇਹਨਾਂ ਨੇ ਦੌੜ ਲਾਈ ਅਤੇ ਛੇ ਘੰਟੇ ਰਿਕਾਰਡ ਜਿਹੜਾ ਸੀ ਇਹਨਾਂ ਨੇ ਉੱਥੋਂ ਦਾ, ਇਸ ਉਮਰ ਦੇ ਵਿੱਚ ਉਹਨਾਂ ਨੇ ਇੱਕ ਰਿਕਾਰਡ ਬਣਾਇਆ, ਰੈਕੋਰਡ ਬਣਾਇਆ। ਛੇ ਘੰਟੇ ਰਿਕਾਰਡ ਤੋੜ ਕੇ ਇਹਨਾਂ ਨੇ ਪਿਛਲੇ ਰਿਕਾਰਡ ਦੇ ਨਾਲੋਂ ਅਠਵੰਜਾ ਮਿੰਟ, ਇਹਨਾਂ ਨੇ ਜਿਨ੍ਹਾਂ ਨੇ ਪਹਿਲਾਂ ਰੈਕੋਰਡ ਸੀ ਉਹਦੇ ਨਾਲ ਅਠਵੰਜਾ ਮਿੰਟ ਘੱਟ ਸਮੇਂ ਦੇ ਵਿੱਚ ਉਹ ਜਿਹੜੀ ਦੌੜ ਪੂਰੀ ਕੀਤੀ ਸੀ ਇਹਨਾਂ ਨੇ। ਉਸ ਤੋਂ ਬਾਅਦ ਸਾਡੇ ਇਹ ਨਿਊਯਾਰਕ ਵੀ ਇੱਥੇ ਮੈਰਾਥਨ ਦੌੜ ਦੇ ਵਿੱਚ ਆਉਂਦੇ ਰਹੇ ਹਨ। ਇਹਨਾਂ ਦੇ ਨਾਲ ਸਾਡੇ ਹੋਰ ਜਿਹੜੇ ਬੜੇ ਸਨ, ਜਿੱਦਾਂ ਡਾਕਟਰ ਟੀਨਾ ਜੀ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀ, ਜਿਹੜੇ ਕਿ ਦਸਤਾਰ ਬੰਨ੍ਹ ਕੇ, ਜਿਹੜੇ ਦਸਤਾਰ ਸਜਾ ਕੇ ਦੌੜਦੇ ਸਨ ਆਪਣੀ ਪਹਿਚਾਣ ਦੀ ਖਾਤਰ। ਫਿਰ ਇਹਨਾਂ ਨੇ ਟੋਰਾਂਟੋ ਦੀ ਜਿਹੜੀ ਮੈਰਾਥਨ ਸੀ ਉਹਦੇ ਵਿੱਚ ਵੀ fauja singh ਨੇ ਦੌੜ ਲਈ। ਫਿਰ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ, ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਸੌ ਸਾਲ ਦੀ ਉਮਰ ਵਿੱਚ ਹੀ ਇਹਨਾਂ ਨੇ ਇੱਕ ਜਿਹੜਾ ਵਰਲਡ ਰੈਕੋਰਡ ਬਣਾਇਆ ਸੀ। ਉਦੋਂ ਇਹਨਾਂ ਦੀ ਉਮਰ ਸੌ ਸਾਲ ਸੀ। ਉਸ ਤੋਂ ਬਾਅਦ ਜਿਹੜੀ ਗਿੰਨੀਸ ਬੁੱਕ, ਤੁਹਾਨੂੰ ਪਤਾ ਦੁਨੀਆ ਦਾ ਜਿੰਨੀਆਂ ਵੀ ਹਿਸਟੋਰੀਕਲ ਹੁੰਦੀਆਂ, ਜਿਹੜੀਆਂ ਗੱਲਾਂ ਇਹ 'ਚ ਲਿਖੀਆਂ ਜਾਂਦੀਆਂ, ਸੋ ਗਿੰਨੀਸ ਬੁੱਕ ਵਾਲੇ ਵੀ ਇਹਨਾਂ ਕੋਲ ਇਹਨਾਂ ਦਾ ਜਿਹੜਾ ਰੈਕੋਰਡ ਲੈਣ ਲਈ ਆਏ ਸੀ। ਸੋ ਉਸ ਤੋਂ ਬਾਅਦ ਇਹਨਾਂ ਦੇ ਕੋਲੋਂ ਉਹ ਸਾਰਾ ਇਹਨਾਂ ਦਾ ਜਿਹੜਾ ਡੇਟ ਆਫ ਬਰਥ ਪੁੱਛਦੇ ਸੀ, ਉਹਦੇ ਪ੍ਰੂਫ ਦਿਓ, ਕਿਉਂਕਿ ਆਪਾਂ ਨੂੰ ਪਤਾ ਕਿ ਇਹ ਦੋ ਉੱਨੀ ਸੌ ਗਿਆਰਾਂ 'ਤੇ ਕੀ ਹੈ, ਜਿਹੜੇ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਜਿਹਨਾਂ ਦਾ ਜਨਮ ਹੋਇਆ ਜਦੋਂ ਇੰਡੀਆ ਪਾਕਿਸਤਾਨ ਬਣਿਆ, ਉਹਨਾਂ ਨੂੰ ਵੀ ਆਪਣੇ ਡੇਟ ਆਫ ਬਰਥ ਸਹੀ ਤਰੀਕੇ ਦੇਣੇ ਨਹੀਂ ਪੈਂਦੇ, ਉੱਦਾਂ ਹੀ ਆਪਣੇ ਉਹਨਾਂ 'ਚ ਲਿਖਾ ਦਿੰਦੇ ਸੀ, ਕੋਈ ਰਿਕਾਰਡ ਨਹੀਂ ਸੀ ਹੁੰਦਾ। ਜਾਂ ਕਹਿੰਦੇ ਸੀ ਉਦੋਂ ਕਣਕਾਂ ਪੱਕੀਆਂ ਸੀ ਜਾਂ ਕਣਕਾਂ ਵਿਸਰੀਆਂ ਸੀ, ਝੋਨਾ ਪੱਕਿਆ ਸੀ, ਝੋਨਾ ਲਾਉਂਦੇ ਸੀ, ਇੱਦਾਂ ਜਿਹਾ ਲਿਖ ਕੇ ਉਦੋਂ ਤਰੀਕਾ ਲਿਖਾਉਂਦੇ ਹੁੰਦੇ ਸੀ। ਸੋ ਇਹਨਾਂ ਦੇ ਕੋਲੋਂ ਉਹਦਾ ਜਿਹੜਾ ਪ੍ਰੂਫ ਨਹੀਂ ਪੂਰਾ ਨਿਕਲਿਆ, ਉਸ ਕਰਕੇ ਇਹ ਜਿਹੜਾ ਗਿੰਨੀਸ ਬੁੱਕ ਦੇ ਵਿੱਚ ਇਹਨਾਂ ਦਾ ਰੈਕੋਰਡ ਜਿਹੜਾ ਉਦੋਂ ਰਹਿ ਗਿਆ ਸੀ। ਬਾਅਦ ਦੇ ਵਿੱਚ ਇਹਨਾਂ ਨੇ ਹਾਂਗਕਾਂਗ ਦੇ ਵਿੱਚ ਵੀ ਦਸ ਕਿਲੋਮੀਟਰ ਜਿਹੜੀ ਦੌੜ ਸੀ ਹਾਂਗਕਾਂਗ ਦੇ ਇੱਕ ਘੰਟਾ ਬੱਤੀ ਮਿੰਟ ਅਠਾਈ ਸੈਕਿੰਡ ਦੇ ਵਿੱਚ ਪੂਰੀ ਕੀਤੀ ਸੀ ਇਹਨਾਂ ਨੇ। ਉਸ ਤੋਂ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਆ ਜਿਹੜਾ ਹੁਣ ਦਿਨ ਆਇਆ ਵੇ, ਉਸ ਤੋਂ ਬਾਅਦ ਇੰਨਾ ਸਮਾਂ ਦੌੜਦੇ ਰਹੇ, ਯੂਕੇ ਤੋਂ ਜ਼ਿਆਦਾ ਯੂਕੇ ਰਹੇ, ਫਿਰ ਆਪਣੇ ਪਿੰਡ ਚਲੇ ਗਏ ਅਤੇ ਪਿੰਡ ਦੇ ਵਿੱਚ ਵੀ ਫਿਰ ਇਹ ਆਪਣੀ ਪ੍ਰੈਕਟਿਸ ਪੂਰੀ ਕਰਦੇ ਸਨ। ਸੋ ਇੱਕ ਦਿਨ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਵਾਲੇ ਦਿਨ ਇਹ ਆਪਣੇ ਘਰੋਂ ਬਾਹਰ ਨਿਕਲਦੇ ਨੇ। ਘਰੋਂ ਬਾਹਰ ਨਿਕਲ ਕੇ ਜਦੋਂ ਜਾਂਦੇ ਨੇ, ਇਹਨਾਂ ਨੂੰ ਉੱਥੇ ਇੱਕ ਗੱਡੀ ਜਿਹੜੀ ਹੈ ਐਕਸੀਡੈਂਟ ਕਰਦੀ ਹੈ। ਦੇਖੋ, ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਇਹਨਾਂ ਨੇ ਆਪਣਾ ਛੱਡਿਆ ਨਹੀਂ, ਦੌੜਨਾ ਨਹੀਂ ਛੱਡਿਆ, ਬਾਹਰ ਐਕਸਰਸਾਈਜ਼ ਕਰਨੀ ਨਹੀਂ ਛੱਡੀ। ਇੱਕ ਗੱਡੀ ਆਉਂਦੀ ਹੈ ਪਿੱਛੋਂ, ਆ ਇਹਨਾਂ ਨੂੰ ਹਿੱਟ ਕਰਦੀ ਹੈ, ਐਕਸੀਡੈਂਟ ਹੋ ਜਾਂਦਾ ਹੈ, ਇਹ ਉੱਥੇ ਡਿੱਗ ਪੈਂਦੇ ਨੇ। ਉੱਥੇ ਲੋਕ ਇਕੱਠੇ ਹੁੰਦੇ ਨੇ, ਲੋਕ ਇਕੱਠੇ ਕਰਕੇ ਇਹਨਾਂ ਨੂੰ ਜਲੰਧਰ ਦਾ I think hospital ਦਾ ਨਾਮ ਹੀ ਸ਼੍ਰੀਮਾਨ ਸ਼੍ਰੀ ਮਸਤੀ ਮਤੀ ਇੱਦਾਂ ਕਰਕੇ ਇੱਕ ਹੋਸਪਿਟਲ ਹੈ, ਉੱਥੇ ਇਹਨਾਂ ਨੂੰ ਲੈ ਕੇ ਜਾਂਦੇ ਨੇ। ਇਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਅਤੇ ਸਿਰ ਦੇ ਵਿੱਚ ਸੱਟ ਲੱਗਣ ਦੇ ਕਰਕੇ ਇਹ ਜਿਹੜੇ ਆਪਣੇ ਜਿਹੜੇ ਸਵਾਸ ਦੇ ਕੇ ਇਸ ਦੁਨੀਆ ਨੂੰ ਅਲਵਿਦਾ, ਜਿਹੜਾ ਕਿ ਸਾਡਾ ਇੱਕ ਪੰਜਾਬ ਦਾ ਮਾਣ ਸੀ, ਸਿੱਖਾਂ ਦਾ ਮਾਣ ਸੀ, ਦਸਤਾਰ ਦੇ ਨਾਲ ਇਹਨਾਂ ਜਿਹੜਾ ਨਾਈਨ ਇਲੈਵਨ ਹੋਇਆ ਉਸ ਤੋਂ ਬਾਅਦ ਵੀ ਇਹ ਦੌੜਦੇ ਸਾਡੇ ਕੋਲ ਜਿਹੜਾ ਸਦਾ ਵਿਛੜ ਗਿਆ। ਜਦੋਂ ਪਤਾ ਕੀਤਾ ਵੀ ਗੱਡੀ ਕਿੱਦਾਂ ਹੋਈ, ਗੱਡੀ ਪਿੱਛੋਂ ਆ ਰਹੀ ਸੀ, ਪੁਲਿਸ ਨੇ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਜਦੋਂ ਕੀਤੀ, ਉਹ ਗੱਡੀ ਦਾ ਜਿਹੜੇ ਲੋਕ ਦੱਸਦੇ ਸਨ ਉਸ ਸਮੇਂ ਦੇ ਕਿ ਚਾਹੇ ਨੋਵਾ ਗੱਡੀ ਸੀ, ਚਾਹੇ ਫੋਰਚੂਨਰ ਗੱਡੀ ਸੀ, ਉਹਨਾਂ ਨੂੰ ਫਿਰ ਉੱਥੇ ਇੱਕ ਪਾਰਟਸ ਮਿਲਿਆ ਪੁਲਿਸ ਨੂੰ। ਉਹ ਜਿਹੜਾ ਫੋਰਚੂਨਰ ਦਾ ਪਾਰਟ ਸੀ ਉਹ ਲੈ ਕੇ ਏਜੰਸੀਆਂ ਦੇ ਕੋਲ ਗਏ। ਫਿਰ ਉਹਨਾਂ ਨੇ ਪਿੱਛੋਂ ਜਦੋਂ ਉੱਧਰ ਨੂੰ ਜਾ ਰਹੇ ਸੀ, ਕਾਲੇ ਬੱਕਰਾ, ਜਿੱਥੇ ਜਿੱਥੇ ਵੀ ਕੈਮਰੇ ਲੱਗੇ ਸੀ, ਉਹਨਾਂ ਕੈਮਰਿਆਂ ਦੇ ਰਾਹੀਂ ਫਿਰ ਸਾਰਾ ਸਰਚ ਕੀਤਾ ਕਿ ਗੱਡੀ ਕਿੱਥੋਂ ਆ ਰਹੀ ਸੀ, ਕਿੱਧਰ ਨੂੰ ਗਈ ਸੀ। ਉਹ ਪਾਰਟਸ ਵੀ ਉਹਨਾਂ ਨੇ ਮਿਲਾਇਆ। ਫਿਰ ਉਹਨਾਂ ਦੱਸਿਆ ਇਸ ਮਾਡਲ ਦੀ ਗੱਡੀ ਹੋ ਸਕਦੀ ਹੈ। ਉਹ ਗੱਡੀ ਜਿਹੜੀ ਸਾਡੇ ਕਿਸੇ ਐਨ ਆਰ ਆਈ ਵੀਰ ਨੇ ਕਿਸੇ ਦੇ ਕੋਲੋਂ ਲਈ ਸੀ, ਐਨ ਆਰ ਆਈ ਉਹ ਗੱਡੀ ਨੂੰ ਚਲਾ ਰਿਹਾ ਸੀ, ਜਿਹੜਾ ਕਿ ਕੈਨੇਡਾ ਦਾ ਰਹਿਣ ਵਾਲਾ ਨਿਵਾਸੀ, ਉਸ ਨੂੰ ਜਿਹੜਾ ਕਿ ਦੋ ਹਜ਼ਾਰ ਸਤਾਈ ਤੱਕ ਦਾ ਜਿਹੜਾ ਵਰਕ ਪਰਮਿਟ ਵੀ ਮਿਲਿਆ ਸੀ। ਕੋਈ ਮੇਰੇ ਤੇਈ ਚੌਵੀ ਜੂਨ ਦੇ ਲਾਗੇ ਉਹ ਕੈਨੇਡਾ ਤੋਂ ਇੰਡੀਆ ਗਿਆ ਸੀ ਅਤੇ ਉੱਥੋਂ ਹੋ ਸਕਦਾ ਕਿਸੇ ਪਾਰਟੀ ਤੋਂ ਜਾਂ ਕੀ ਹੋਇਆ ਹੋਵੇ, ਉੱਥੋਂ ਆਉਂਦੇ ਹੋਣ। ਅਤੇ ਉਹਨਾਂ ਦਾ ਨਾਂ ਹੈਗਾ ਜੀ ਅੰਮ੍ਰਿਤਪਾਲ ਸਿੰਘ ਢਿੱਲੋਂ। ਅੰਮ੍ਰਿਤਪਾਲ ਸਿੰਘ ਢਿੱਲੋਂ ਜਿਹੜੇ ਐਨ ਆਰ ਆਈ ਸੀ, ਉਹਨਾਂ ਦੀ ਗੱਡੀ ਦੇ ਥੱਲੇ ਆ ਕੇ ਸਾਡੇ ਉਸ ਮਹਾਨ ਬਾਪੂ ਦੀ, ਸਾਡੇ ਮਹਾਨ ਉਸ ਬਜ਼ੁਰਗ ਦੀ, ਜਿਹਨੇ ਦੁਨੀਆ 'ਚ ਸਾਡਾ ਨਾਂ ਕੀਤਾ ਸੀ, ਉਹ ਚਲੇ ਗਏ। ਮੈਂ ਸਮਝਦਾ ਹਾਂ ਕਿ ਜਿਨ ਕੋਈ ਵੀ ਬੰਦਾ ਨਹੀਂ ਚਾਹੁੰਦਾ ਮੇਰਾ ਐਕਸੀਡੈਂਟ ਹੋਵੇ, ਕੋਈ ਵੀ ਨਹੀਂ ਚਾਹੁੰਦਾ ਕਿ ਮੈਂ ਐਕਸੀਡੈਂਟ ਕਰਾਂ। Accident mean it happens. ਪਰ ਕਈ ਵਾਰੀ ਅਸੀਂ ਡਰੰਕ ਡਰਾਈਵਿੰਗ ਵਿੱਚ, ਲਾਪਰਵਾਹੀ ਦੇ ਵਿੱਚ, ਕਾਹਲੀ ਦੇ ਵਿੱਚ ਵੀ ਅਸੀਂ ਜਿੱਥੇ ਘੰਟੇ 'ਚ ਪਹੁੰਚਣਾ, ਅਸੀਂ ਥੋੜ੍ਹਾ ਛੇਤੀ ਪਹੁੰਚ ਜਾਈਏ, ਪਚਵੰਜਾ ਮਿੰਟ 'ਚ ਪਹੁੰਚ ਜਾਈਏ, ਇੰਨੇ 'ਚ ਪਹੁੰਚ ਜਾਈਏ, ਉਦੋਂ ਇਹੋ ਜਿਹੀਆਂ ਅਸੀਂ ਗਲਤੀਆਂ ਕਰ ਜਾਂਦੇ ਹਾਂ। ਪਰ ਇੱਕ ਗੱਲ ਦੇਖ ਲਓ, ਤੁਸੀਂ ਜੀ ਪੀ ਐਸ ਲਾ ਕੇ ਦੇਖ ਲਿਓ, ਜੇ ਤੁਹਾਨੂੰ ਜੀ ਪੀ ਐਸ ਕਹਿ ਰਿਹਾ ਨਾ ਤੁਸੀਂ ਇੱਕ ਘੰਟੇ 'ਚ ਪਹੁੰਚਣਾ, ਤੁਸੀਂ ਲਾ ਜਿੰਨਾ ਮਰਜ਼ੀ ਜ਼ੋਰ ਲਾ ਕੇ ਦੇਖ ਲਿਓ, ਜਦੋਂ ਮਰਜ਼ੀ ਤ ਤਜਰਬਾ ਕਰ ਲਓ, ਮੈਂ ਤਜਰਬੇ ਕੀਤੇ ਸਾਰੇ ਇਹ ਤੁਸੀਂ ਦੇਖ ਲਿਓ, ਜੇ ਘੰਟਾ ਤੁਹਾਨੂੰ ਜੀ ਪੀ ਐਸ ਕਹਿ ਰਿਹਾ ਨਾ, ਜੇ ਬਹੁਤ ਜ਼ਿਆਦਾ ਜ਼ੋਰ ਲਾਓਗੇ ਤਾਂ ਤੁਹਾਨੂੰ ਜਿਹੜਾ ਪੰਜ ਤਿੰਨ ਚਾਰ ਮਿੰਟ ਤੋਂ ਵੱਧ ਨਹੀਂ ਜੇ ਫਰਕ ਪੈਣਾ, ਪੰਜ ਮਿੰਟ ਤੋਂ ਵੱਧ ਨਹੀਂ। ਤਾਂ ਪੰਜ ਮਿੰਟ ਕੀ ਹੁੰਦੇ ਨੇ? ਕਿਉਂ ਆਪਾਂ ਰਿਸਕ ਲੈਂਦੇ ਹਾਂ ਪੰਜ ਮਿੰਟ ਦਾ, ਬਹੁਤੀ ਗੱਡੀ ਭਜਾਉਣ ਦਾ, ਇੱਧਰ ਉੱਧਰੋਂ ਕੱਢਣ ਦਾ? ਕਰ ਮੈਂ ਮੈਂ ਵੀ ਇੱਦਾਂ ਦੀਆਂ ਕਈ ਵਾਰੀ ਗਲਤੀਆਂ ਕਰਦਾ, ਪਰ ਸਾਨੂੰ ਹੌਲੀ ਹੌਲੀ ਜਿਹੜਾ ਇਹਨਾਂ ਗੱਲਾਂ ਤੋਂ ਸਿੱਖਣਾ ਚਾਹੀਦਾ। ਸੋ ਅੰਮ੍ਰਿਤਪਾਲ ਸਿੰਘ ਢਿੱਲੋਂ, ਉਹਨਾਂ ਦੀ ਗੱਡੀ ਜਿਹੜੀ ਸੀ ਉਹ fauja singh ਨੂੰ ਹਿੱਟ ਕਰਦੀ ਹੈ ਅਤੇ ਇਹਨਾਂ ਦਾ ਇਹ ਕਸੂਰ ਹੈ ਕਿ ਜੇ ਗੱਡੀ ਨੇ ਹਿੱਟ ਕੀਤਾ ਹੈ, ਉੱਥੇ ਗੱਡੀ ਖੜ੍ਹੀ ਕਰੋ ਅਤੇ ਗੱਡੀ ਖੜ੍ਹੀ ਕਰਕੇ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਓ, ਉਹਨਾਂ ਨੂੰ ਫਸਟ ਏਡ ਦਿਓ, ਸ਼ਾਇਦ ਬਚ ਜਾਂਦੇ। ਪਰ ਤੁਸੀਂ ਗੱਡੀ ਭਜਾ ਕੇ ਲੈ ਗਏ। ਅੰਮ੍ਰਿਤਪਾਲ ਸਿੰਘ ਜੀ ਜਿਹੜੇ ਸਾਡੇ ਇੱਕ ਮਾਣ ਸੀ ਸਾਡੇ, ਉਹ ਸਾਨੂੰ ਛੱਡ ਕੇ ਚਲੇ ਗਏ, ਜਿਨ੍ਹਾਂ ਨੂੰ ਇੱਕ ਸੌ ਚੌਦਾਂ ਸਾਲ ਬਿਮਾਰੀਆਂ ਨਹੀਂ ਹਰਾ ਸਕੀਆਂ, ਪਰ ਉਹਨਾਂ ਨੂੰ ਇੱਕ ਐਕਸੀਡੈਂਟ ਜਿਹੜਾ ਇਸ ਦੁਨੀਆ ਤੋਂ ਲੈ ਗਿਆ। ਸੋ ਅੱਜ ਅਸੀਂ ਉਹਨਾਂ ਨੂੰ, fauja singh ji ਨੂੰ, bapu fauja singh ji ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹ ਸਾਡੇ ਨਿਊਯਾਰਕ ਵਿੱਚ ਵੀ ਆ ਕੇ ਗਏ ਨੇ, ਅਸੀਂ ਉਹਨਾਂ ਦੇ ਦਰਸ਼ਨ ਵੀ ਕੀਤੇ ਸੀ, ਇੱਥੇ ਵੀ ਉਹ ਦੌੜ ਲਾ ਕੇ ਗਏ ਸੀ। ਅਸੀਂ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਸ਼ਰਧਾਂਜਲੀ ਦਿੰਦੇ ਹਾਂ ਕਿ ਹੇ ਪਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਤੁਸੀਂ ਜਗ੍ਹਾ ਦੇਣੀ, ਰੈਸਟ ਇਨ ਪੀਸ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਵਾਰੀ ਫਿਰ fauja singh ji ਨੂੰ ਅਸੀਂ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਹੀ ਸ਼ਰਧਾਂਜਲੀ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।